ਸਾਵਣ ਦਾ ਮਹੀਨਾ ਭਗਵਾਨ ਭੋਲੇਨਾਥ ਨੂੰ ਸਭ ਤੋਂ ਪਿਆਰਾ ਲੱਗਦਾ ਹੈ, ਜਿਸ ਵਿੱਚ ਭਗਤਾਂ ਵੱਲੋਂ ਵੀ ਭਗਵਾਨ ਭੋਲੇ ਸ਼ੰਕਰ ਜੀ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਜਲ ਅਭਿਸ਼ੇਕ ਕੀਤਾ ਜਾਂਦਾ ਹੈ ਤੇ ਕਾਵੜ ਯਾਤਰਾ ਵੀ ਨਿਕਲਦੀ ਹੈ ਅਤੇ ਭਗਤ ਹਰਿਦੁਆਰ ਤੋਂ ਗੰਗਾ ਜਲ ਲਿਆ ਕੇ ਸ਼ਿਵ ਜੀ ਮਹਾਰਾਜ ਜੀ ਨੂੰ ਗੰਗਾ ਜਲ ਅਰਪਿਤ ਕਰਦੇ ਹਨ। ਉੱਥੇ ਹੀ ਭਗਵਾਨ ਭੋਲੇ ਸ਼ੰਕਰ ਦੀ ਪੂਜਾ ਅਰਚਨਾ ਵਿੱਚ ਬੇਲ ਪੱਤਰ ਭਗਤਾਂ ਵੱਲੋਂ ਚੜਾਇਆ ਜਾਂਦਾ ਹੈ। ਸਾਉਣ ਦੇ ਮਹੀਨੇ ਵਿੱਚ ਜ਼ਿਲ੍ਹਾ ਲੁਧਿਆਣਾ ਦੇ ਰਾਏਕੋਟ ਦੇ ਸ਼੍ਰੀ ਰਾਧਾ ਕੁੰਜ ਬਿਹਾਰੀ ਮੰਦਿਰ ਵਿੱਚ ਬੇਲ ਪੱਤਰ ਦੇ ਪੌਦੇ ਵਿੱਚ ਸਾਕਸ਼ਾਤ ਨਾਗ ਦੇਵਤਾ ਬਣ ਕੇ ਬਿਰਾਜੇ ਹਨ। ਇਸ ਸੰਬੰਧੀ ਮੰਦਿਰ ਦੇ ਗੱਦੀ ਨਸ਼ੀਨ ਮਹੰਤ ਰਾਜਪਾਲ ਦਾਸ ਨੇ ਦੱਸਿਆ, ਇਹ ਪੌਦਾ ਮੰਦਿਰ ਵਿੱਚ ਇਹ ਸਥਾਪਿਤ ਕੀਤਾ ਹੋਇਆ ਹੈ। ਜੇਕਰ ਕਿਸੇ ਵੀ ਭਗਤ ਨੇ ਦਰਸ਼ਨ ਕਰਨੇ ਹੋਣ ਤਾਂ ਉਹ ਮੰਦਿਰ ਵਿੱਚ ਆ ਕੇ ਦਰਸ਼ਨ ਕਰ ਸਕਦਾ ਹੈ।
ਜੈਕਾਰਾ ਭੋਲੇ ਭੰਡਾਰੀ ਜੀ ਦਾ। ਤਾਂ ਬਹੁਤ ਹੀ ਭਾਗਾਂ ਭਰਿਆ ਮਹੀਨਾ, ਜਿਹਨੂੰ ਆਪਾਂ ਸਾਵਣ ਦਾ ਮਹੀਨਾ ਕਹਿ ਰਹੇ ਹਾਂ। ਭਗਵਾਨ ਸ਼ਿਵ ਸ਼ੰਕਰ ਜੀ ਦੀ ਸਾਰੇ ਪਾਸੇ ਮਹਿਮਾ ਹੋ ਰਹੀ ਆ। ਕੋਈ ਕਾਵੜ ਲੈ ਕੇ ਕਿਤੋਂ ਭਗਵਾਨ ਭੋਲੇਨਾਥ ਜੀ ਨੂੰ ਅਰਪਣ ਕਰ ਰਿਹਾ, ਪਰ ਅਸੀਂ ਅੱਜ ਸ਼੍ਰੀ ਰਾਧੇ ਕੁੰਜ ਬਿਹਾਰੀ ਦਰਬਾਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਦੇਖੋ ਸਾਨੂੰ ਭਗਵਾਨ ਨੇ ਕਿੱਡੇ ਸੋਹਣੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਆ। ਆਹ ਬਿੱਲ ਪੱਤਰ ਜੀ ਦਾ ਜਿਹੜਾ ਪੌਦਾ ਵਾ, ਇਹਦੇ ਵਿੱਚ ਦੇਖੋ ਤੁਸੀਂ, ਭਗਵਾਨ ਨੇ ਸਾਨੂੰ ਨਾਗ ਰੂਪ ਦੇ ਵਿੱਚ ਦਰਸ਼ਨ ਦਿੱਤੇ ਆ। ਇਹ ਬੂਟਾ ਸ਼੍ਰੀ ਰਾਧੇ ਕੁੰਜ ਬਿਹਾਰੀ ਦਰਬਾਰ ਦੇ ਵਿੱਚ ਲਗਾਇਆ ਹੋਇਆ ਵਾ। ਜੇ ਕਿਸੇ ਵੀ ਭਗਤ ਵੀਰ ਨੇ ਆ ਕੇ ਦਰਸ਼ਨ ਕਰਨੇ ਹੋਣ ਤਾਂ ਕਿਰਪਾ ਕਰਕੇ ਇੱਥੇ ਆ ਸਕਦਾ ਹੈ। ਜੈ ਸ਼ਿਵ ਸ਼ੰਕਰ।